ਉਹ 2000 5000 10000 50000 ਉਹ ਕਿੰਨੇ ਕ ਕਾਲੀ ਫੜਨੇਗਾ ਇਹ ਮੁੱਕਣੇ ਨਹੀਂ ਪੰਜਾਬ ਦੇ ਚੱਪੇ-ਚੱਪੇ ਚ ਕਾਲੀ ਬਸਦੇ ਨੇ ਉਹ ਲੋਕ ਜਿਹੜੇ ਅਣਖ ਤੇ ਗਰਤ ਨਾਲ ਜੁੜਾ ਜਾਣਦੇ ਨੇ ਜਿਹੜੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਖੌਣ ਸਿੱਧੀ ਕਰਕੇ ਇੱਕ ਜਾ ਕੇ ਲੜਨਾ ਆਣਦੇ ਨੇ ਅੱਜ ਤੈਨੂੰ ਦੱਸ ਦਿੱਤਾ ਪੰਜਾਬੀਆਂ ਨੇ ਦੱਸ ਦਿੱਤਾ ਅਕਾਲੀਆਂ ਨੇ ਦੱਸ ਦਿੱਤਾ ਕਿ ਅਸੀਂ ਮਰੇ ਨਹੀਂ ਅਸੀਂ ਜਿਉਂਦੇ ਆ ਜਦੋਂ ਵੀ ਜ਼ਬਰ ਤੇ ਜ਼ੁਲਮ ਤੇ ੱਟਕਾ ਤਾਣਾ ਸ਼ਹੀ ਰਾਜ ਆਊਗਾ ਤਾਂ ਅਕਾਲੀ ਐਂ ਬੋਲਣਗੇ ਜਦੋਂ ਪੰਜਾਬ ਨੂੰ ਲੁੱਟਣ ਲਈ ਦਿੱਲੀ ਵਾਲੇ ਇੱਥੇ ਆਉਣਗੇ ਤਾਂ ਅਕਾਲੀ ਐਂ ਬੋਕਣਗੇ ਐ ਅਕਾਲੀ ਛਾਤੀ ਤਾਣ ਕੇ ਖੜਨਗੇ ਤੇ ਛਾਤੀ ਤਾਣ ਕੇ ਖੜਨ ਲਈ ਮਾਨ ਸਾਹ ਵਾਂਖ ਚਾਹੀਦੀ ਆ ਗੈਰ ਚਾਹੀਦੀ ਆ ਸਚਾਈ ਚਾਹੀਦੀ ਆ ਉਹ ਤੇਰੇ ਪੱਲੇ ਹੈ ਨਹੀਂ ਨਾ ਤੇਰੇ ਪੱਲੇ ਅਣਖਾ ਨਾ ਗੈਰਤਾ ਰਵੜ ਦਾ ਮੁੱਖ ਮੰਤਰੀ ਆ ਕਾਦਾ ਤੂੰ ਚੁੰਛੜਿਆਂ ਦਾ ਮੁੱਖ ਮੰਤਰੀ ਆ ਉੱਤੇ ਤੂੰ ਦਾ ਸਾਰਾ ਕੁਝ ਪ੍ਰਿੰਸੀਪਲ ਸੈਕਟਰੀ ਦੇ ਸਾਈਨ ਹੋਣ ਲੱਗੇ ਤੂੰ ਕਹਿੰਦਾ ਸੀ ਯਾਰਾ ਪੈਨ ਚੱਲੂਗਾ ਲੱਖ ਲੈਣ ਤੇ ਤੇਰਾ ਹਰਾਪਣ ਤੋੜ ਕੇ ਅਗਲੇ ਨੇ ਉਹ ਮਾਰਿਆ ਭਗਾ ਕੇ ਡਸਟ ਪਿੰਦੇ ਵਿੱਚ ਤੇਰੇ ਹਰੇ ਪੈਨ ਦੀ ਧਾਰ ਨਹੀਂ ਮਾਰਦੇ ਅਗਲੇ ਅਗਲੇ ਪੈਨ ਆਪਣਾ ਲਈ ਫਿਰਦੇ ਨੇ ਦਿੱਲੀ ਵਾਲੇ ਤੇ ਤੂੰ ਮਾਰੀ ਜਾ ਗੱਲਾਂ ਸੁਣਾਈ ਜਾ ਚੁਟਕਲੇ ਸੁਣਾਈ ਜਾ ਕਹਾਣੀਆਂ ਪਾਈ ਜਾ ਪੰਗੜੇ ਇਹ ਜਿਹੜਾ ਪੰਜਾਬੀਆਂ ਦੇ ਨਾਲ ਤੂੰ ਤੋਖਾ ਕੀਤਾ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਹੋਏ ਪਰਚੇ ਦੇ ਖਿਲਾਫ ਆਪਾਂ ਕਿੱਥੇ ਹੋਏ ਆ ਹੋਈ ਤੱਕੇਸ਼ਾਈ ਦੇ ਖਿਲਾਫ ਆਪਾਂ ਕਿੱਥੇ ਹੋਏ ਆ ਅੱਜ ਪੰਜਾਬ ਦੇ ਚੱਪੇ-ਚੱਪੇ ਤੇ ਅਕਾਲੀਆਂ ਦੇ ਮਗਰ ਫਿਰਨੇ ਪੁੱਸੇ ਦੱਸਦੀ ਆ ਕਿ ਭਗਵੰਤ ਮਾਨ ਦਰਿਆ ਹੋਇਆ ਸਦਾ ਬਿਕਰੂ ਸਿੰਘ ਮਜੀਠੀਆ ਤਾਂ ਚੋਵਦਾ ਸੀ ਸੱਚ ਬੋਲਦਾ ਸੀ ਲੜਦਾ ਸੀ ਹਿੱਕ ਡਾ ਕੇ ਤੇਰੇ ਖਿਲਾਫ ਬੋਲਦਾ ਸੀ ਜਿਹੜੀਆਂ ਕਾਲੀਆਂ ਤੁਹਾਡੀਆਂ ਸਰਕਾਰ ਦੀਆਂ ਕਰਤੂਤਾਂ ਨੂੰ ਰੰਗੀਆਂ ਕਰਦਾ ਸੀ ਜੇ ਇੱਕ ਬਿਕਰਮ ਸਿੰਘ ਮਜੀਠੀਆ ਫੜਿਆ ਅੱਜ ਪੰਜਾਬ ਦੇ ਚੱਪੇ-ਚੱਪੇ ਤੇ ਹਜ਼ਾਰਾਂ ਅਕਾਲੀ ਵਰਕਰ ਬਿਕਰਮ ਸਿੰਘ ਮਜੀਠੀਆ ਬਣੇ ਫਿਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਵਰਕਰ ਅਕਾਲੀ ਦਲ ਦੇ ਆਗੂ ਛਾਤੀ ਤਾਣ ਕੇ ਤੇਰੀ ਤਾਨਾ ਸਾਈ ਸਰਕਾਰ ਦੇ ਅੱਗੇ ਖੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਇਹ ਉਹ ਅਕਾਲੀ ਜਿਹੜੇ ਹੁਣ ਤੈਨੂੰ ਹਰ ਮੋੜ ਤੇ ਟੱਕਰ ਦੇਣਗੇ ਕੱਲ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ एलान ਕੀਤਾ کہ ਜਿਹੜੀਆਂ ਜ਼ਮੀਨਾਂ ਤੂੰ ਧੱਕੇ ਨਾਲ ਕਿਸਾਨਾਂ ਦੀਆਂ ਖੋਹ ਰਿਆ ਉਹਦੇ ਖਿਲਾਫ ਜੰਗ ਜ਼ਮੀਨ ਦੀ ਲੜਾਂਗੇ ਇੱਕ ਤਾਨ ਕੇ ਲੜਾਂਗੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੀ ਗਵਾਈ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਅਕਾਲੀ ਵਰਕਰ ਜਾਤੀਆਂ ਤਾਨ ਕੇ ਤੇਰੇ ਅੱਗੇ ਖੜੇ ਨੇ ਸੋਮਨ ਸਾਹਿਬ ਆ ਮੇਰੀ ਬੇਨਤੀ ਹੈ ਕੈਮਰਾ ਘੁਆ ਕੇ ਦਿਖਾ ਦਿਓ ਆ ਤੇਰੇ ਘਰੋਂ ਘਰੀ ਫੜਨ ਦੇ ਬਾਵਜੂਦ ਆ ਤੇਰੇ ਰਸਤੇ 'ਚ ਨਾਕਿਆ ਲਾਉਣ ਦੇ ਬਾਵਜੂਦ ਉਹਦੇ ਬਾਵਜੂਦ ਵੀ ਆ ਅਕਾਲੀ ਫੇਰ ਵੀ ਆ ਖੜੇ ਨੇ ਆ ਪੰਡਾਲ ਪਰਿਆ ਫਿਰ ਓਏ ਨਹੀਂ ਮੁੱਕਣੇ ਇਹ ਨਹੀਂ ਮੁੱਕਣੇ ਮੀਰ ਮੰਨੂ ਨੇ ਬਾਡੀਆਂ ਲੱਖ ਪਾਈਆਂ ਅਸੀਂ ਫੇਰ ਵੀ ਗੁਲਜ਼ਾਰ ਵਾਂਗੂ ਖੜੇ ਇਹ ਜਿੰਨਾ ਮਰਜੀ ਜਿੰਨਾ ਮਰਜੀ ਜ਼ਬਰ ਤੇ ਜ਼ੁਲਮ ਕਰ ਲਈ ਇੱਕ ਮਾਰੇਗਾ ਤਾਂ ਚਾਰ ਆਉਣਗੇ 10 ਤੇ ਪਰਚੇ ਕਰੇਗਾ ਤਾਂ 100 ਹੋਊਗਾ ਉਹਦੇ ਮਗਰ ਹਜ਼ਾਰਾ ਆਉਣਗੇ ਮੇਰੀ ਬੇਨਤੀ ਆ ਆ ਮੀਡੀਆ ਦੇ ਮਾਧਮ ਰਾਹੀਂ ਜਿੱਥੇ ਤੱਕ ਵੀ ਆਵਾਜ਼ ਆਉਂਦੀ ਆ ਇਹ ਤੱਕ ਦੇ ਖਿਲਾਫ ਸਾਰੇ ਖੜੇ ਹੋ ਮੇਰੇ ਪੂਰੀ ਪੰਜਾਬੀਆਂ ਨੂੰ ਅਣਖ ਤੇ ਗੈਰਤ ਵਾਲੇ ਬੇਨਤੀ ਆ ਕਿ ਤੱਕੜੇ ਹੋ ਜਾਓ ਇਹ ਦਿੱਲੀ ਸਰਕਾਰ ਇਹ ਕੇਜਰੀਵਾਲ ਦੀ ਤਾਨਾਸ਼ਾਈ ਦੇ ਆ ਦਿੱਲੀ ਵਾਲਿਆਂ ਦੇ ਲਾਏ ਹੋਏ ਰਬੜ ਦੇ ਮੁੱਖ ਮੰਤਰੀ ਮੰਤਰੀਆਂ ਦੇ ਖਿਲਾਫ ਡਟ ਕੇ ਲੜੋ ਜੇ ਆਪਾਂ ਨਾ ਬੋਲੇ ਤਾਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲੜਨਤਾ ਪਾਉਣਗੀਆਂ ਲਹਨਤਾ ਪਾਉਣਗੀਆਂ ਪੀੜ੍ਹੀਆਂ ਕਿ ਜਦੋਂ ਦਿੱਲੀ ਵਾਲੇ ਮਾਡਰਨ ਮਟਾਲੀ ਬਣ ਕੇ ਲੁੱਟ ਰਹੇ ਸੀ ਤੈਨੋਂ ਦੇ ਖਿਲਾਫ ਸਾਡੇ ਬੋਲਿਆਂ ਨੇ ਕੋਈ ਸਾਡੇ ਪੁਰਖੇ ਬੋਲੇ ਨਹੀਂ ਜਿਹੜੇ ਵੀ ਅੱਜ ਗ੍ਰਿਫਤਾਰ ਹੋਏ ਰਾਜ ਹੋਏ ਸੜਕਾਂ ਹੋਏ ਇੱਥੇ ਪਹੁੰਚੇ ਪਰਚੇ ਹੋਏ ਸੋ ਬੇਨਤੀ ਆ ਕਿ ਟੱਕੜੇ ਹੋ ਕੇ ਡਟੇ ਰਹੋ ਮੇਰੀ ਇੱਕ ਬੇਨਤੀ ਆ ਜੀ ਜਿਹੜੇ ਬਾਹਰ ਖੜੇ ਨੇ ਸ਼ਾਮ ਦੇ ਵਿੱਚ ਉਹ ਸੁਖਬੀਰ ਜੀ ਦਰਖਤਾ ਥੱਲੇ ਖੜੇ ਨੇ ਬੇਨਤੀ ਇੱਥੇ ਪੰਡਾਸ ਜਾ ਜੋ ਬੜੇ ਟੱਕੇ ਤੁੱਕੇ ਖਾ ਕੇ ਟੇਡਾ 빙ਾ ਹੋ ਕੇ ਆਪਾਂ ਇੱਥੇ ਪਹੁੰਚੇ ਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਇਸ ਟੱਕੇ ਦੇ ਖਿਲਾਫ ਆਵਾਜ਼ ਚੱਕਣ ਲਈ ਜਬਰਤ ਜੁਲਮ ਦੇ ਖਿਲਾਫ ਲੜਨ ਲਈ ਥੋੜੀ ਹੌਸਲਾ ਫੁਜਾਈ ਕਰਨ ਲਈ ਕਿ ਘਬਰਾਇਓ ਨਾ ਜੇ ਤੁਸੀਂ ਇੱਥੇ ਖੜੇ ਹੋ ਤਾਂ ਅਸੀਂ ਵੀ ਤੁਹਾਡੇ ਨਾਲ ਉਹ ਜਲਦੀ ਪਹੁੰਚਣਗੇ ਸੋ ਇਸ ਲਈ ਮੇਰੀ ਬੇਨਤੀ ਆ ਸੋਹਣਾ ਸਾਹਿਬ ਦਾ ਧੰਨਵਾਦ ਸਾਰੇ ਪ੍ਰਬੰਧ ਕਰਕੇ ਦਿੱਤੇ ਉਦੋਂ ਦੇ ਚੱਤੇ ਹੋਏ ਆ ਇਸ ਲਈ ਮੇਰੀ ਬੇਨਤੀ ਆ ਜੇ ਕਿਸ ਦਾ ਨਾਮ ਵੀ ਰਹਿ ਜਾਏ ਕੋਈ ਗੱਲ ਨਹੀਂ ਅੱਜ ਕੋਈ ਰੈਲੀ ਨਹੀਂ ਆ ਤੇ ਰੋਸ ਕਰਨ ਇਸ ਲਈ ਮੇਰੀ ਬੇਨਤੀ ਆ ਇੱਕ ਜਕਾਰਾ ਲਾਉਣ ਲੱਗਿਆਂ ਭਾਵਾਂ ਖੜੀਆਂ ਕਰਕੇ ਜਕਾਰਾ ਬਲਾ ਕੇ ਇਹ ਦੱਸ ਦੋ ਕਿ ਨਾਮ ਹੀ ਭਗਵੰਤ ਮਾਨ ਸਿਆ ਤੇਰੀ ਹੁਣ ਇੱਕ ਤੇ ਆਈ ਆਈ ਇੱਕ ਤੇ ਚੜ ਕੇ ਬੋਲਾਂਗੇ ਡਟਾਂਗੇ ਤੇ ਤੇਰੇ ਖਿਲਾਫ ਸੰਘਰਸ਼ ਵਿਡਾਂਗੇ